ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ weather updates Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਦੇ ਮੌਸਮ ਦੇ ਅਪਡੇਟ ਦੀ। ਲਗਭਗ ਰਾਤ ਦੇ ਅੱਠ ਵੱਜ ਚੁੱਕੇ ਨੇ ਤੇ ਸਮਾਂ ਦੇਖਿਆ ਜਾਵੇ ਤਾਂ ਥੋੜ੍ਹਾ ਜਿਹਾ ਲੇਟ ਹੋ ਗਈ ਹੈ ਵੀਡੀਓ ਅੱਜ। ਬਾਕੀ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਬੱਦਲੀ ਸਿਸਟਮ ਪੰਜਾਬ ਵੱਲ ਕੂਚ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਇਲਾਕਿਆਂ ਦੇ ਵਿੱਚ ਬੱਦਲੀ ਸਿਸਟਮ ਪੰਜਾਬ ਵੱਲ ਕੂਚ ਕਰ ਚੁੱਕੇ ਨੇ। ਅੰਮ੍ਰਿਤਸਰ, ਤਰਨਤਾਰਨ ਤੇ ਕਪੂਰਥਲਾ, ਇਹਨਾਂ ਇਲਾਕਿਆਂ ਵਿੱਚ ਬੱਦਲਵਾਈ ਦਾ ਸਿਸਟਮ ਬਣਨਾ ਸ਼ੁਰੂ ਵੀ ਹੋ ਚੁੱਕਿਆ ਹੈ ਤੇ ਰਾਤ ਦੇ ਵੇਲੇ ਇਹਨਾਂ ਇਲਾਕਿਆਂ ਦੇ ਵਿੱਚ ਬੱਦਲਵਾਈ ਸਾਨੂੰ ਆਮ ਦੇਖਣ ਨੂੰ ਮਿਲੇਗੀ ਤੇ ਸਵੇਰ ਦੇ ਵੇਲੇ ਤੱਕ ਸੰਘਣੀ ਬੱਦਲਵਾਈ ਇਹਨਾਂ ਚਾਰ ਪੰਜ ਜ਼ਿਲ੍ਹੇ, ਜਿਵੇਂ ਤੁਹਾਨੂੰ ਅਸੀਂ ਦੁਪਹਿਰ ਦੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਕਪੂਰਥਲਾ, ਜਲੰਧਰ ਤੇ ਨੇੜੇ ਤੇੜੇ ਦੇ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਏ ਵਿੱਚ ਬੱਦਲਵਾਈ ਸਾਨੂੰ ਬਣਦੀ ਹੋਈ ਦਿਖਾਈ ਦੇਵੇਗੀ। ਹਲਕੀ ਦਰਮਿਆਨੀ ਕਿਣਮਣ ਕਣੀ ਦੇਖਣ ਨੂੰ ਮਿਲ ਸਕਦੀ ਹੈ ਤੇ ਨਾਲ ਦੀ ਨਾਲ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਅੱਜ ਰਾਤ ਸਾਨੂੰ ਆਉਂਦੀ ਹੋਈ ਦਿਖਾਈ ਦੇਵੇਗੀ। ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਹਵਾਵਾਂ ਦਾ ਰੁੱਖ ਹੈ ਜਿਹੜਾ ਉਹ ਪੱਛਮੀ ਦਿਸ਼ਾ ਤੋਂ ਫਿਲਹਾਲ ਹਲਕਾ ਦਰਮਿਆਨਾ ਹੀ ਹੈ। ਪੂਰਬੀ ਦਿਸ਼ਾ ਦੀ ਹਵਾ ਲਗਾਤਾਰ ਪੰਜਾਬ ਦੇ ਵਿੱਚ ਇਸ ਟਾਈਮ ਵਗ ਰਹੀ ਹੈ ਤੇ ਜਿਸ ਦੇ ਕਾਰਨ ਸਾਨੂੰ ਉਮੀਦ ਹੈ ਕਿ ਕੱਲ੍ਹ ਨੂੰ ਧੁੰਦ ਦੇ ਹਾਲਾਤ ਵੀ ਸਵੇਰ ਦੇ ਵੇਲੇ ਦੇਖਣ ਨੂੰ ਮਿਲ ਸਕਦੇ ਨੇ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਹਾਲਾਤ ਕਿਵੇਂ ਦੇ ਨੇ ਇਸ ਟਾਈਮ ਮੌਸਮ ਦੇ, ਤਾਪਮਾਨ, ਧੁੰਦ ਦਾ ਕਿਵੇਂ ਦੇ ਹਾਲਾਤ ਨੇ। ਚੈਨਲ ਤੇ ਨਵੇਂ ਹੋ ਤਾਂ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਜੀ। ਇਸ ਤੋਂ ਇਲਾਵਾ ਅਗਰ ਹੋਰ ਗੱਲ ਕੀਤੀ ਜਾਵੇ ਮੌਸਮ ਦੇ ਮਿਜ਼ਾਜ ਦੀ ਤਾਂ ਬੱਦਲਵਾਈ ਸਾਨੂੰ ਸਵੇਰ ਦੇ ਵੇਲੇ ਪਹਿਲੇ ਘੰਟੇ ਵਿੱਚ ਵੀ ਦੇਖਣ ਨੂੰ ਮਿਲੇਗੀ ਤੇ ਲਗਾਤਾਰ ਬੱਦਲਵਾਈ ਪੰਜਾਬ ਵੱਲ ਕੂਚ ਕਰ ਰਹੀ ਹੈ, ਜਿਸ ਦਾ ਮੀਂਹ ਦੇ ਪੱਖ ਤੋਂ ਕੋਈ ਵੱਡਾ ਅਸਰ ਤਾਂ ਨਹੀਂ ਹੈ ਅੱਜ ਰਾਤ ਅਗਰ ਗੱਲ ਕੀਤੀ ਜਾਵੇ ਓਵਰਆਲ, ਪਰ ਇੰਨਾ ਜ਼ਰੂਰ ਹੈ ਕਿ ਇਹ ਮੌਸਮ ਜਿਹੜਾ ਹੈ ਉਹ ਠੰਡ ਦੀ ਜਿਹੜੀ ਗਤੀਵਿਧੀ ਉਸ ਨੂੰ ਵਧਾਉਣ ਦੇ ਵਿੱਚ ਆਪਣਾ ਹੱਥ ਜ਼ਰੂਰ ਦਿੰਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਇਸ ਦੇ ਨਾਲ ਸਾਨੂੰ ਉਮੀਦ ਹੈ ਕਿ ਅਗਰ ਕਿਣਮਣ ਕਣੀ ਹੁੰਦੀ ਹੈ ਤਾਂ ਤਾਪਮਾਨ ਇੱਕ ਤੋਂ ਦੋ ਡਿਗਰੀ ਪੰਜਾਬ ਦਾ ਗਿਰਦਾ ਹੋਇਆ ਦਿਖਾਈ ਦੇਵੇਗਾ। ਓਵਰਆਲ ਮੌਸਮ ਠੀਕ ਹੈ, ਕੋਈ ਵੱਡੀ ਗਤੀਵਿਧੀ ਨਹੀਂ ਹੈ ਤੇ ਸਵੇਰ ਦੇ ਵੇਲੇ ਜਿਹੜੀ ਜਾਣਕਾਰੀ ਹੋਵੇਗੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਜਾਣਕਾਰੀ ਲੈ ਕੇ ਚੈਨਲ ਦੇ ਉੱਪਰ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ weather updates Today ਤੇ। ਕੋਈ ਹੋਰ ਸੁਝਾਅ ਹੈ, ਕਮੈਂਟ ਹੈ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ, ਬਣੇ ਰਹੋ ਚੈਨਲ weather update Today ਤੇ।